ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਠੀਕ ਹੋ? ਸਤਿ ਸ਼੍ਰੀ ਅਕਾਲ। ਕਿੱਧਰ ਗਏ ਕੀ ਉਹ ਉਹ ਨਹੀਂ ਆਏ ਆਪਣੇ ਮੱਕੜ?
ਮੱਕੜ ਸਾਹਿਬ ਕਿਹਾ ਸੀਗਾ ਜੀ। ਹੋਰ ਸਰ ਆ ਗਏ ਜੀ, ਆ ਗਏ ਜੀ।
ਕਿੱਧਰ ਚੱਲ ਰਿਹਾ ਕੰਮ? ਤੁਹਾਨੂੰ ਤਾਂ ਨਹੀਂ ਤਕਲੀਫ ਆਉਂਦੀ ਕੰਮ ਚੱਲਦਾ?
ਤਕਲੀਫ ਕਹਿੰਦੇ ਆ ਚੱਕਣਾ ਹੁਣ ਸਾਨੂੰ, ਹੁਣ ਅਸੀਂ ਕਿੱਥੇ ਜਾਵਾਂਗੇ ਦੱਸੋ?
ਤੁਹਾਨੂੰ ਕਿੱਥੇ ਚੱਕਣਾ? ਨਹੀਂ ਨਹੀਂ, ਤੁਹਾਨੂੰ ਕਾਹਤੋਂ ਚੱਕਣਾ?
ਕਹਿੰਦੇ ਮਿੱਟੀ ਸਿੱਟਣੀ ਹੈ ਇੱਥੇ ਆ, ਸਾਰੇ ਚੱਕਣੇ, ਸਾਰਿਆਂ ਨੂੰ ਕਹਿ ਕੇ ਗਏ ਆ ਵੀ ਉਹ ਮਿੱਟੀ ਸਿੱਟਣਗੇ।
ਅੱਛਾ, ਫਿਰ ਇਹਨਾਂ ਦਾ ਈਓ ਸਾਹਿਬ
ਹਾਂਜੀ ਮੈਮ, ਮੈਮ
ਉਹ ਕਹਿੰਦੇ ਵੀ
ਫਿਰ ਇਹਨਾਂ
ਥੋੜ੍ਹਾ ਸਮਾਨ ਘਟਾ ਦੇਣ ਜੀ, ਬਸ ਇਹੀ ਹੈ ਜੀ, ਸਮਾਨ ਥੋੜ੍ਹਾ ਘਟਾ ਦੇਣ ਥੋੜ੍ਹਾ।
ਹੈ
ਮਨ ਮਿੱਟੀ ਵੀ ਆਊਗੀ ਫਿਰ ਇਹਨਾਂ ਦੇ।
ਉਹ ਕੰਮ ਵੀ ਕਰਨਾ ਤੁਹਾਨੂੰ ਸੌਖਾ ਹੋਊਗਾ।
ਹਾਂ, ਬਾਅਦ ਚ ਕਹਿੰਦੇ ਬਾਅਦ ਚ ਰੱਖ ਲਿਓ ਭਲਾ, ਐਂ ਤਾਂ ਕਹਿੰਦੇ ਆ।
ਹਾਂ, ਫਿਰ ਕੰਮ ਤਾਂ ਆਪਾਂ ਕਰਨਾ ਹੀ ਹੈ ਨਾ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ। ਕਿੰਨਾ ਚਿਰ ਹੋ ਗਿਆ ਹੁਣ ਆਪਾਂ ਨੂੰ ਚੈੱਕ ਕਰਦਿਆਂ ਨੂੰ ਕੰਮ?
ਇਹ ਤਾਂ ਮ- ਮੰਡੀ ਬੋ ਰੇਲਵੇ ਕਰ ਰਿਹਾ, ਉਧਰ ਤਾਂ ਬੈਂਕ ਕਾਸਟਿੰਗ ਹੋ ਗਈ, ਦੇਖੋ ਜੀ ਬੜਾ ਵਧੀਆ ਉਧਰ ਹੋ ਗਿਆ।
ਚਲੋ ਦਿਖਾਓ।
ਹਾਂ, ਉਧਰ ਚੱਲੋ ਨੇ, ਮੈਂ ਉਧਰ ਹੀ ਕਹਿ ਰਿਹਾ ਸਿੰਦਰ ਸਰ ਨੂੰ ਲੈ ਕੇ ਉਧਰ ਦੇਖਣ ਵਾਲਾ ਹੈ।
ਨਹੀਂ, ਮੈਂ ਅੰਡਰ ਬ੍ਰਿਜ ਵਾਲਾ ਉਧਰ ਦੀ ਚੱਲੀਏ।
ਉਹ ਤੁਰਨ ਜੇ ਥੋੜਾ ਵਾਕ ਕਰ ਲਓ ਤਾਂ ਦੇਖ ਲਓ ਪਲੀਜ਼।
ਚਲੋ ਚਲੋ ਚਲੋ।
ਬਿਜਲੀ ਬੋਰਡ ਦਾ ਖੰਭਾ ਨਹੀਂ ਸ਼ਿਫਟ ਕਰ ਰਹੇ ਇੱਕ ਇਹਨਾਂ ਦਾ,
ਕਿਹੜਾ ਖੰਭਾ? ਮੈਨੂੰ ਤਾਂ ਦੇਖ ਲੈਂਦੇ ਆਪਾਂ।
ਉਹ ਵਿੱਚ ਝੜ ਰਿਹਾ ਇਹਨਾਂ ਦੇ। ਇੱਥੇ ਕੋਈ ਨਹੀਂ, ਥੱਲੇ ਅੰਡਰ ਵੀ ਬਣ ਜੂਗਾ, ਨੱਬੇ ਮੀਟਰ ਇੱਧਰ ਸੜਕ ਬਣ ਜੂ, ਨੱਬੇ ਮੀਟਰ ਉੱਧਰ ਜੀ, ਇਹ ਥੱਲੋਂ ਨਿਕਲ ਜੂਗਾ ਜੀ।
ਅੱਛਾ ਅੱਛਾ।
ਇੱਧਰ ਇੱਥੇ ਪਲੀਜ਼। ਇਹ ਇਹ ਫਰਸ਼ ਪਿਆ ਕਿੰਨਾ ਜੀ, ਹੁਣ ਇਹ ਕਲੋਜ਼ ਬੋਰਡ ਪ੍ਰੀ ਕਾਸਟ ਆਊਗਾ, ਬਾਹਰ ਹੀ ਬਣਾ, ਇੱਥੇ ਕੁਝ ਨਹੀਂ ਬਣਾਉਣਾ ਇਹਨਾਂ ਨੇ, ਬਣਿਆ ਹੋਇਆ ਡੱਬਾ ਆਊਗਾ ਜੀ।
ਨਹੀਂ, ਆ ਪੈ ਗਈ ਫਰਸ਼। ਅੱਛਾ। ਹਾਂ।
ਮੀਟਰ ਉੱਧਰ ਜਾਊਗਾ, ਨੱਬੇ ਮੀਟਰ ਉੱਧਰ ਜਾਊਗਾ ਜੀ, ਉਹ ਸਾਰਾ ਬਾਕਸ ਬਣ ਜਾਊਗਾ ਜੀ, ਉੱਪਰੋਂ ਕਵਰ ਹੋ ਜਾਊਗਾ ਜੀ,
ਅੱਛਾ ਅੱਛਾ, ਟਨਲ ਬਣ ਜੂ।
ਟਨਲ ਬਣ ਜਾਊਗੀ।
ਠੀਕ।
ਮਤਲਬ
ਤੇ ਕਿੰਨਾ ਹਜੇ ਸਮਾਂ ਲੱਗਣਾ?
ਇਹਨਾਂ ਲੱਗਣਗੇ ਚਾਰ ਕੁ ਮਹੀਨੇ ਹੋਰ ਲੱਗਣਗੇ ਹਲੇ। ਤੋਂ ਅੰਡਰ ਵਾਟਰ ਨਹੀਂ ਕੰਮ ਸਾਰਾ, ਮੋਟਰਾਂ ਚੱਲ ਕੇ ਡਿਵਾਟਰਿੰਗ ਪਾਣੀ ਡਾਊਨ ਕਰਕੇ ਫਿਰ ਕੰਮ ਹੁੰਦਾ ਜੀ।
ਹਾਂ ਹਾਂ।
ਇਹ ਕੰਮ ਤੇ ਕਰ ਦੇਣਗੇ।
ਚੱਲ ਤਾਂ ਪੂਰਾ ਰੋ ਰੁਕਾਵਟ ਤਾਂ ਨਹੀਂ ਆਈ?
ਹਾਂਜੀ ਯਾਰ, ਆ ਮੈਂ ਉਹ ਪੋਲ ਨਾ ਨਹੀਂ ਸ਼ਿਫਟ ਹੋ ਰਿਹਾ, ਮੈਨੂੰ ਕਹਿ ਵੀ ਰਹੇ ਸੀ, ਉਹਨਾਂ ਦੇ ਐਕਸ਼ਨ ਦਾ ਫੋਨ ਆਇਆ ਸੀ ਕਿ ਮੈਮ ਤੋਂ ਮਿਲਦੇ ਰਿਕੁਐਸਟ ਕਰ ਦਿਓ ਮਾੜੀ ਜੀ।
ਅੱਛਾ
ਉਹ ਦੇਖੋ ਉਹਨਾਂ ਨੇ ਜੇ ਪੌੜੀਆਂ ਲਾਈਆਂ ਸਰ, ਉਹ ਬੋਰੀਆਂ ਉਹਦੇ ਵਾਸਤੇ ਲਾਈਆਂ ਪੋਲ ਵਾਸਤੇ, ਜੇ ਪਿੱਛੇ ਕਰ ਦੇਣਗੇ ਥੋੜ੍ਹਾ ਨਾ ਕੰਮ ਈਜ਼ੀ ਹੋ ਜਾਊਗਾ।
ਅੱਛਾ। ਤਾਂ ਪੋਲ ਕਰ ਦੇਣ ਉਹ ਕੀ ਰੌਲਾ ਅਰਸ਼?
ਅਰਸ਼।
ਪੋਲ ਪੋਲ ਕਰਵਾ ਦੇ ਸ਼ਿਫਟ, ਕਿਉਂ ਨਹੀਂ?
ਉਹਨਾਂ ਨੇ ਕੀ ਕੀਤਾ ਉਹ ਕੋਈ ਗੱਲ ਗੁੱਲ ਉਹਨਾਂ
ਹਾਂਜੀ।
ਪੋਲ ਕਾਹਤੋਂ ਨਹੀਂ ਸ਼ਿਫਟ?
ਉਹਨਾਂ ਨੂੰ ਐਕਸ਼ਨ ਸਰ ਨੂੰ ਕਹਿਣਾ ਵੀ ਪੋਲ ਉਹਨਾਂ ਜਿਹੜੀ ਸਪੋਰਟ ਲਾਈ ਸਿਰਫ ਪੋਲ ਕਰਕੇ ਲਾਈ ਜਾਂਦੀ ਉਹਨਾਂ ਨੇ।
ਅੱਛਾ ਸਰ, ਮੈਂ ਕਹਿਣਾ ਜੀ।
ਹਾਂਜੀ
ਐਡਾ ਪੰਗਾ ਕੀਤਾ ਤੇ ਪੋਲ ਨਹੀਂ ਸ਼ਿਫਟ ਕੀਤਾ।
ਹਾਂਜੀ, ਉਹ ਤੁਹਾਡੇ ਧਿਆਨ ਚ ਲਿਆਇਆ ਨਾ ਉਹਨਾਂ ਨੇ ਸ਼ੁਰੂ ਚ, ਅਸਲ 'ਚ ਆਪਾਂ ਵਾਪਸ ਸੀ ਤਾਂ ਕਰ ਲਿਆ ਤਾਂ ਜੀ।
ਨਹੀਂ, ਕੋਈ ਨਹੀਂ। ਹਾਂ, ਚਲੋ ਇਹ ਤਾਂ ਬਹੁਤ ਵਧੀਆ
ਹਾਂਜੀ, ਸਭ ਤੋਂ ਵਧੀਆ ਨਾ ਜਿਹੜੇ ਸ਼ਹਿਰ ਦੇ ਸਕੂਲੀ ਬੱਚੇ ਸਭ ਤੋਂ ਈਜ਼ੀ ਉਹਨਾਂ ਨੂੰ ਹੋ ਜਾਊਗਾ, ਸਾਰੇ ਆਦੇ ਐਕਟਿਵਾ ਚੁੱਕੀ ਨਾਲ ਨਾਲ
ਨਿਬੜ ਹਾਂ, ਉਹਨਾਂ ਨੂੰ ਹੋ ਜੂ।
ਨਹੀਂ ਮੈਮ, ਇਹ
ਨਿਕਲ ਗਏ।
ਹਾਂ,
ਪੋਲ ਵਾਲੇ ਇੱਧਰਲੇ ਸਾਰਿਆਂ ਦਾ ਹੀ ਫਰਕ ਪੈ ਜੂ ਜੀ, ਵੱਡੀ ਡਿਮਾਂਡ।
ਹਾਂਜੀ ਹਾਂਜੀ, ਸਾਰਾ ਸ਼ਹਿਰ ਜੁੜ ਗਿਆ।
ਜੁੜ ਜੂਗਾ ਸਾਰਾ ਸ਼ਹਿਰ।
ਦੁਕਾਨਾਂ ਰੇਟ ਤਾਂ ਵੱਧ ਵੀ ਗਏ ਹੋਣੇ, ਬਹੁਤ ਵੱਧ ਗਏ ਇਹਨਾਂ ਦੇ, ਜਮਾਂ ਆਈਡਲ ਹੋਈਆਂ ਪਈਆਂ
ਹਾਂ। ਹੂੰ
ਐਕਸ਼ਨ ਸਾਹਿਬ,
ਸੀਗੀਆਂ।
ਹੂੰ ਹੂੰ ਹੂੰ।
ਮੰਤਰੀ ਸਾਹਿਬ ਗੱਲ ਕਰਨਗੇ ਜੀ।
ਹੈਲੋ। ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ। ਉਹ ਜਿਹੜਾ ਆਪਣਾ ਅੰਡਰਬ੍ਰਿਜ ਦਾ ਕੰਮ ਚੱਲ ਰਿਹਾ, ਉੱਥੇ ਇੱਕ ਪੋਲ ਆ, ਮੱਕੜ ਸਾਹਿਬ ਨੇ ਕਿਹਾ ਵੀ ਹੋਣਾ ਤੁਹਾਨੂੰ ਸ਼ਿਫਟ ਕਰਾਉਣ ਨੂੰ।
ਹਮ, ਨਹੀਂ ਜੀ, ਕਿਹੜਾ ਕਹਿ ਰਹੇ ਹੋ?
ਚਲੋ ਦੇਖੋ, ਮੈਂ ਉੱਥੇ ਹੀ ਖੜੀ ਹਾਂ, ਦੇਖੋ ਉਹ ਤਾਂ ਕਿੰਨਾ ਕੁਛ ਕਰੀ ਬੈਠੇ ਉਹਨੂੰ ਪੋਲ ਵਾਸਤੇ ਹੀ, ਉਹ ਸ਼ਿਫਟ ਕਰਾ ਦਿਓ।
ਹਾਂਜੀ। ਅੱਛਾ ਜੀ, ਮੈਨੂੰ ਮੱਕੜ ਸਾਹਿਬ ਦਾ ਕੋਈ ਫੋਨ ਨਹੀਂ ਆਇਆ ਇਸ ਬਾਰੇ ਤਾਂ।
ਨਹੀਂ ਆਇਆ ਤਾਂ ਲਓ, ਕਰ ਲਓ ਗੱਲ, ਕਰ ਲਓ ਗੱਲ।
ਕਰ ਲੈਂਦੇ ਗੱਲ। ਹਾਂਜੀ,
ਮੱਕੜ ਸਾਹਿਬ, ਤੁਸੀਂ ਫੋਨ ਹੀ ਨਹੀਂ ਕੀਤਾ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਰ ਇੱਕ ਨਾ,
ਕਹਿੰਦੇ ਹੋ?
ਨਹੀਂ ਨਹੀਂ ਸਰ, ਰੇਲਵੇ ਵਾਲਿਆਂ ਨੇ ਕੀਤਾ ਸੀ ਆਪਣੇ ਐਸਡੀਓ ਨੂੰ। ਅਸੀਂ ਤਾਂ ਮਤਲਬ ਕਿ ਉਹਨੇ ਆਇਆ ਸੀ ਫੋਨ, ਜਿੱਥੇ ਗੁਪਤਾ ਦੀ ਦੁਕਾਨ ਹੈ ਨਾ, ਮਤਲਬ ਗੁਪਤਾ ਪੱਤਰਕਾਰ ਦੀ ਜੀ, ਬਿਲਕੁਲ ਉਹਨੇ ਉਹਨੇ ਸਾਹਮਣੇ ਇੱਕ ਪੋਲ, ਉਹਨਾਂ ਨੇ ਨਾ ਹਜ਼ਾਰ ਡੇਢ ਹਜ਼ਾਰ ਬੋਰੀ ਲਾ ਕੇ ਪ੍ਰੋਟੈਕਟ ਕੀਤਾ।
ਉਹ ਕਹਿੰਦੇ ਜੀ ਮੈਂ ਕੀਤਾ ਮੱਕੜ ਸਾਹਿਬ ਕਹਿੰਦੇ ਮੈਂ
ਉਹ ਪੰਜ ਫੁੱਟ ਪਿੱਛੇ ਹੋ ਜੂ, ਉਹਨਾਂ ਦਾ ਕੰਮ ਫਿਰ ਸਿਕਿਉਰ ਹੋ ਜਾਊਗਾ ਜੀ।
ਹਾਂ,
ਕਹਿੰਦਾ ਮੈਂ ਕਹਿੰਦਾ ਮੱਕੜ ਸਾਹਿਬ
ਮੱਕੜ ਦੀ ਆਦਤ ਤਾਂ ਘਮਾਉਣ ਦੀ
ਹਾਂਜੀ, ਮਾੜੇ ਪੰਜ ਛੇ ਫੁੱਟ ਪਿੱਛੇ ਕਰਨ ਵਾਲਾ ਜੀ।
ਨਹੀਂ ਨਹੀਂ, ਗੱਲ ਕਿਹਦੇ ਨਾਲ ਹੋਈ ਹੈ ਤੁਹਾਡੀ? ਪਹਿਲਾਂ ਹੋਈ ਹੈ ਕਿਸੇ ਨਾਲ ਗੱਲ?
ਉਹਨਾਂ ਦੇ ਉਹਨਾਂ ਜਿਹੜੇ ਰੇਲਵੇ ਵਾਲੇ ਕੰਸਰਨਡ ਹਰੀਸ਼ ਜੀ ਹੈ, ਉਹ ਕਹਿੰਦੇ ਕਹਿੰਦੇ ਅਸੀਂ ਆਪਣੇ ਤੁਹਾਡੇ ਪੀਐਸਪੀ ਦੇ ਕਿਸੇ ਆਫੀਸਰ ਨੇ ਕੀਤਾ ਸੀਗਾ, ਉਹਨਾਂ ਫਿਰ ਕਹਿੰਦੇ ਕਹਿੰਦੇ ਤੁਸੀਂ ਰਿਕੁਐਸਟ ਕਰ ਦਿਓ।
ਅੱਛਾ।
ਹਾਂਜੀ ਪਲੀਜ਼।
ਨਹੀਂ ਨਹੀਂ, ਇਸ ਗੱਲ ਨਹੀਂ ਹੋਈ ਕਿਸੇ ਨਾਲ ਵੀ।
ਚਲੋ ਕੋਈ ਨਹੀਂ, ਹੁਣ ਦੇਖ ਲਓ, ਕੋਈ ਨਹੀਂ, ਚਲੋ ਠੀਕ ਹੈ।
ਉਹ ਰੇਲਵੇ ਦਾ? ਹਾਂ, ਚਲੋ ਠੀਕ ਹੈ, ਠੀਕ।
ਹਾਂ ਠੀਕ, thank you sir. ਮੈਮ ਪੰਤਾਲੀ ਸਾਲ ਹੋ ਗਏ ਮੈਨੂੰ ਇਸ ਸ਼ਹਿਰ, ਪੰਤਾਲੀ ਸਾਲ ਹੋ ਗਏ ਮੈਨੂੰ।
ਹੈ ਕੰਮ ਕਰਦੇ ਨੂੰ।
ਹਾਂਜੀ,
ਕਮਾਉਂਦਿਆਂ ਨੂੰ
ਵਧਾਈਆਂ
ਕਮਾਉਂਦੇ ਤੇ ਐਂ ਹੀ ਕਮਾਉਂਦੇ, ਤੇ ਭਾਵੇਂ ਮੈਂ ਪੱਚੀ ਹਜ਼ਾਰ ਕਮਾਵਾਂ, ਭਾਵੇਂ ਪੱਚੀ ਕਮਾਵਾਂ,
ਲੋਕਾਂ ਨੂੰ
ਕਮਾਉਂਦਿਆਂ ਨੂੰ
ਕਮਾ
ਘਮਾਉਂਦਿਆਂ ਨੂੰ।
ਕਮਾਉਂਦਿਆਂ ਨੂੰ ਕਮਾਉਂਦਿਆਂ ਨੂੰ।
ਕਮਾਉਂਦੇ ਦੀ ਗੱਲ ਨਹੀਂ, ਕੰਮ ਵੀ ਕਰ। ਮੇਰੀ ਗੱਲ ਸੁਣ ਲਓ,
ਫੋਟੋ ਖਿੱਚ ਕੇ ਭੇਜਤੀ ਮੈਂ ਐਕਸੀਅਨ ਸਾਹਿਬ ਨੂੰ, ਮੈਂ ਖੰਭ ਬਲਦੀ।
ਭੇਜਤੀ।
ਹਾਂਜੀ।
ਠੀਕ ਹੈ, ਠੀਕ ਹੈ।
ਦੇਖੋ ਅਸੀਂ ਮੈਮ ਨੂੰ ਦੱਸਿਆ, ਮਤਲਬ ਸਭ ਤੋਂ ਫਾਸਟੈਸਟ ਮਲੋਟ ਦੇ ਪ੍ਰੋਜੈਕਟ ਹੋ ਰਹੇ ਆ, ਸਭ ਤੋਂ ਸੀਵਰੇਜ ਬੋਰਡ ਸਭ ਤੋਂ ਫਾਸਟੈਸਟ। ਅਸੀਂ ਮੈਮ ਨੂੰ ਬਰੀਫ ਕਰਦੇ ਹਾਂ, ਮੈਮ ਅੱਗੇ ਕਰਦੇ ਆ, ਟਾਪੋ ਟਾਪ ਹੋ ਰਹੀ ਹੈ।
ਨਹੀਂ, ਮੈਂ ਤਾਂ ਲੋਕਾਂ ਦੇ ਕੰਮ ਹੈ ਹੀ ਇੰਨੇ ਰੁਕੇ ਹੋਏ ਸੀ ਵੀ ਉਹਨਾਂ ਨੇ ਉਹ ਮਨ ਚ ਕਾਹਲੀ ਆ ਉਹਨਾਂ ਦੇ ਵਿੱਚ, ਛੇਤੀ ਕਰਾਓ।
ਮੈਮ ਤੁਹਾਨੂੰ ਤਾਂ ਇੱਕ ਚੀਜ਼ ਬਰੀਫ ਕਰਤੀ ਸੀਗੀ। ਹੁਣ ਤੁਸੀਂ ਅਗਲੇ ਮਹੀਨੇ ਸਤਾਰਾਂ ਕਰੋੜ ਦਾ ਪ੍ਰੋਜੈਕਟ ਹੈ, ਐਡਾ ਮਤਲਬ ਪ੍ਰੈਸ਼ੀਅਸ ਪ੍ਰੋਜੈਕਟ ਹੈ, ਤੁਸੀਂ ਉਹ ਵੀ ਅਗਲੇ ਮਹੀਨੇ ਉਦਘਾਟਨ ਕਰਾ ਲੈਣੇ ਮੈਮ।
ਹਾਂ।
ਉਹ ਬਿਲਕੁਲ ਕਿ ਪੈਸੇ ਵਾਪਸ ਜਾਣ ਲੱਗੇ, ਤੁਸੀਂ ਨਾ ਉਹ ਦਿਨ ਫੋਨ ਕਰਦੇ ਨਾ ਤਾਂ ਪੈਸੇ ਅੰਮ੍ਰਿਤ ਨੂੰ ਵਾਪਸ ਚਲੇ ਜਾਣੇ ਸੀਗੇ।
ਹੂੰ। ਅੱਛਾ।
ਸਾਡਾ ਫਰਜ਼ ਹੈ, ਮੈਂ ਕਸਟੋਡੀਅਨ, ਅਸੀਂ ਸ਼ਹਿਰ ਦੇ, ਦੱਸੀ ਤੁਹਾਨੂੰ ਮੈਮ।
ਨਹੀਂ, ਵਧੀਆ ਗੱਲ ਹੈ, ਇਨਫੋਰਮ ਕਰਨਾ ਚਾਹੀਦਾ।
ਹਾਂਜੀ,
ਚਲੋ,
ਕਰਾ ਲਓ ਉਦਘਾਟਨ।
ਨਹੀਂ ਨਹੀਂ, ਅਗਸਤ ਦੇ ਪੱਕਾ ਡੈਡੀਕੇਟਡ ਹਾਂ, ਕੱਲ੍ਹ ਵੀ ਗੱਲ ਕੀਤੀ ਹੈ ਜੀ ਮੈਮ।
ਤੇ ਨਾ ਇੱਕ ਕੰਮ ਤੁਸੀਂ ਕਰੋ, ਪਾਣੀ ਚੈੱਕ ਕਰਾਓ ਮਲੋਟ ਦੇ ਹਰੇਕ ਮਹੱਲੇ ਦਾ।
ਮੈਮ ਬਸ ਮੇਰੀ ਹੰਬਲ ਸਬਮਿਸ਼ਨ ਕਰਾ ਦੇਣੇ ਮੈਮ,
ਨਹੀਂ, ਪੀਣ ਵਾਲਾ ਪਾਣੀ ਨਹੀਂ, ਤੁਸੀਂ ਮੇਰੇ ਕਹਿਣ ਤੇ ਕਰਾਓ।
ਮੋਹਿਤ, ਥੱਲੇ ਨਾ ਡਿੱਗ ਪਈ।
ਕਰਾ ਦੇਣੇ ਮੈਮ।
ਕੋਈ ਵੀ ਪਤਾ ਇਹ ਮਿਕਸਿੰਗ ਮਿਕਸਿੰਗ ਵਾਲੀ ਜਿਹੜੀ ਗੱਲ ਆਉਂਦੀ ਹੈ।
ਰਿਸਕੀ ਹੈ।
ਮੈਮ ਇੱਕ ਮਿੰਟ ਤੁਹਾਡੇ ਕੋਲ ਟਾਈਮ, ਮੇਰੀ ਬੇਨਤੀ ਸੁਣ ਲਓ।
ਹਾਂ ਹਾਂ।
ਤੁਸੀਂ ਵਾਟਰ ਉਸੇ ਜੋ ਮਰਜ਼ੀ ਸਾਡੇ ਸੈਂਪਲ ਚੈੱਕ ਕਰੋ, ਹਰ ਮਹੀਨੇ ਟੀਮ ਆਉਂਦੀ ਹੈ।
ਹੂੰ।
ਪ੍ਰੋਬਲਮ ਕੀ ਹੈ, ਮੇਰੀ ਹੰਬਲ ਸਬਮਿਸ਼ਨ ਇਹ ਹੈ, ਬੰਦਾ ਭਾਵੇਂ ਤਾਂ ਇੱਕ ਲੱਖ ਰੁਪਏ ਕੋਠੀ ਪਾਉਂਦਾ, ਭਾਵੇਂ ਇੱਕ ਕਰੋੜ ਦੀ, ਜਦੋਂ ਸਾਡੀ ਵਾਟਰ ਸਪਲਾਈ ਪਾਈਪ ਜੋੜਨ ਆਉਂਦੇ ਨਾ ਤਾਂ ਵੀਹ ਰੁਪਏ ਪਾਈਪ ਲੈ ਕੇ ਪਲਾਸਟਿਕ ਪਾਈਪ ਆਉਂਦੇ ਆ ਸਿਰਫ।
ਹੂੰ। ਅੱਛਾ।
ਹੁਣ ਅਸੀਂ ਕੀ ਕਰ ਰਹੇ ਹਾਂ, ਦੇਖੋ ਜਦੋਂ ਤੁਸੀਂ ਵਾਰਡ ਨੰਬਰ ਅੱਠ ਦਾ ਕੰਮ ਸ਼ੁਰੂ ਕਰਾਇਆ, ਅਸੀਂ ਦੋ ਸੌ ਕਨੈਕਸ਼ਨ ਨਵੇਂ ਆਪ ਕਰਕੇ ਦੇ ਰਹੇ ਹਾਂ, ਜਸਤੀ ਪਾਈਪ ਐਂਡ ਤੱਕ ਸਾਰਾ ਜਸਤੀ, ਕਿਉਂਕਿ ਪਲਾਸਟਿਕ ਪਾਈਪ ਪਾ ਕੇ ਪੰਜ ਰੁਪਏ ਕਲੈਂਪ ਲੱਗਦਾ, ਜਦੋਂ ਮੋਟਰ ਰੱਖੀ ਤੇ ਉਹ ਟੁੱਟ ਜਾਂਦਾ, ਥੱਲੋਂ ਮਿਕਸਿੰਗ ਸ਼ੁਰੂ ਹੋ ਜਾਂਦੀ ਹੈ।
ਹੂੰ। ਠੀਕ ਹੈ।
ਪਾਣੀ ਅਸੀਂ ਵਾਟਰ ਵਰਕਸ ਤੋਂ ਨਾ ਤਾਂ ਸੀਵਰ ਆਪਣੇ ਮਿਕਸ ਕੋਈ ਨਹੀਂ ਹੁੰਦਾ।
ਤੁਸੀਂ ਐਂ ਕਰੋ, ਤੁਸੀਂ ਟੈਸਟ ਕਰਾ ਕੇ ਨਾ ਮੈਨੂੰ ਟੈਸਟ ਉਹਦੀ ਰਿਪੋਰਟ ਦਿਓ ਸਾਰੇ ਮਹੱਲਿਆਂ ਦੀ, ਫਿਰ ਆਪਾਂ ਦੇਖਦੇ ਹਾਂ, ਫਿਰ ਲੋਕਾਂ ਨੂੰ ਰਿਕੁਐਸਟ ਕਰ ਲਾਂਗੇ।
ਠੀਕ ਹੈ ਮੈਮ, ਤੁਹਾਨੂੰ ਮੈਨੂੰ ਦਸ ਦਿਨ ਟਾਈਮ ਦਿਓ, ਮੈਂ ਸਾਰੇ ਮਹੱਲਿਆਂ ਤੋਂ ਸੈਂਪਲ ਲੈ ਕੇ ਕਲੈਕਟ ਕਰਵਾ ਕੇ ਮੈਂ ਤੁਹਾਨੂੰ ਐਟ ਰੈਂਡਮ ਪੰਦਰਾਂ ਵੀਹ ਵਾਰਡਸ ਦੇ ਮੈਂ ਤੁਹਾਨੂੰ ਕਰਵਾ ਦੂੰਗਾ, ਸਾਰੇ ਕਰਵਾ ਦੂੰਗਾ।
ਹਾਂ, ਸਾਰਿਆਂ ਦੇ ਟੈਸਟ ਹਾਂ ਕਰਵਾ ਕੇ ਦਿਓ। ਠੀਕ ਹੈ।